ਸ਼੍ਰੀ ਵਾਹਿਗੂ ਸਾਹਿਬ ਜੀ ਸੋਰਠ ਮੱਲ ਪੰਜਵਾਂ ਦੁਤ ਗਾਇਆ ਹਰਿ ਪ੍ਰਭ ਅਪੇ ਸਭ ਸੰਸਾਰ ਉਪਾਣਿਆ ਤਾ ਰੱਬ ਕਿਰਪਾ ਦਾਰੀ ਆਪਣਾ ਬਿਰਦ ਸੁਣਾ ਦੇ ਦੁਖ ਤਦਵਾਇ ਹਰ ਪ੍ਰਦਪੇ ਸਭ ਸੰਸਾਰ ਉਬਾਰਿਆ ਪਾਰ ਪਰ ਰੱਬ ਕਿਰਪਾ ਦਾਰੀ ਆਪਣਾ ਦੇਸ ਨਾਰੇ ਹੋਈ ਜੇ ਰੱਬ ਕੀ ਰਖਵਾਨੀ ਸੁਖ ਸਹਿਜ ਆਲਦੁਰਤ ਹੈ ਮਰਤਨ ਦੇਹ ਸੁਖਾਲੀ ਰਹਾ ਅਤੇ ਉਹ ਨਾਲੇ ਸਤਿਗੁਰ ਮੇਰਾ ਮੋਹੇ ਤਿਸ ਕਾ ਪਰਵਾਸ ਬਖਸ ਲੈ ਸਭ ਸੱਚੇ ਸਾਹਿਬ ਸੜ ਹੇ ਤਿਸ ਦਾ ਪਰਵਾਸ ਬਖਸ਼ ਲੈ ਸਭ ਸੱਜ ਸਾਹਿਬ ਸਰੰਗਾਰਕ ਕੀ ਅਰਦਾਸ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ ਕੀ ਪ੍ਰਤਿ